ਜੀ, ਸਵਾਗਤ ਹੈ ਤੁਹਾਡਾ ਸਹਿ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਸਵੇਰੇ ਲੱਗੇ ਹੋਏ ਆ ਕੰਮਾਂ ਕਾਰਾਂ ਦੇ ਵਿੱਚ, ਭਾਜੜ ਪਈ ਪਈ ਆ। ਅੱਜ ਦਿਨ ਹੈਗਾ ਮੰਗਲਵਾਰ ਦਾ। ਜਿਵੇਂ ਕਿ ਜਿਹੜੇ ਭੈਣ ਭਾਈ ਪਹਿਲਾਂ ਦੇ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਤਾਂ ਪਤਾ ਵੀ ਆਪਾਂ ਹਰੇਕ ਸਾਲ ਬਾਬਾ ਸੁੰਦਰ ਦਾਸ ਜੀ ਦਾ ਭੰਡਾਰਾ ਕਰਦੇ ਹੁੰਦੇ ਆ, ਵੀ ਚੌਲ ਲਾਉਂਦੇ ਹੁੰਦੇ ਆ ਮਿੱਠੇ, ਤੇ ਉਹ ਅੱਜ ਲਾ ਰਹੇ ਆ ਆਪਾਂ। ਦੁਸਹਿਰੇ ਤੋਂ ਪਹਿਲਾਂ ਲਾ ਦਾਂਗੇ ਤੇ ਦੁਸਹਿਰਾ ਵੀਰਵਾਰ ਦਾ, ਤਾਂ ਕਰਕੇ ਅੱਜ ਫਿਰ ਮੰਗਲਵਾਰ ਨੂੰ ਲਾ ਦਾਂਗੇ ਆਪਾਂ। ਤੇ ਉਹ ਲੱਗੇ ਹੋਏ ਸੀਗੇ ਚੌਲ ਬਣਾਉਣ ਗਰਾਊਂਡ ਦੇ ਵਿੱਚ, ਉੱਥੇ ਹੀ ਸਟੇਡੀਅਮ ਦੇ ਵਿੱਚ ਹੀ ਲੈ ਗਏ ਸਾਰਾ ਸਮਾਨ। ਸਮਾਨ ਆਪਾਂ ਨੇ ਕੱਲ੍ਹ ਚੱਕ ਲਿਆਂਦਾ ਸੀਗਾ, ਚੌਲ ਤੇ ਬਾਕੀ ਜਿਹੜਾ ਉਹਦੇ ਵਿੱਚ ਸਮਾਨ ਪੈਣਾ ਸਾਰਾ ਹੀ। ਤੇ ਬੱਚੇ ਸਵੇਰ ਦੇ ਲੱਗੇ ਹੋਏ ਨੇ, ਦੋਵਾਂ ਨੇ ਛੁੱਟੀ ਕਰ ਲਈ। ਸਵੇਰ ਦੇ ਸਾਰਾ ਸਮਾਨ ਢੋ ਗਏ, ਲੈ ਗਏ ਸਾਰੇ ਵਾਰੀ ਵਾਰੀ ਉਹ। ਤੇ ਉੱਥੇ ਹੀ ਮਤਲਬ ਬਣਾਵਾਂਗੇ ਸਟੇਡੀਅਮ ਦੇ ਵਿੱਚ। ਭਾਈ ਬੁਲਾ ਲਿਆ ਸੀਗਾ ਆਪਾਂ ਨੇ ਜਿਹਨੇ ਚੌਲ ਬਣਾਉਣੇ ਨੇ, ਤੇ ਉਹ ਲੱਗੇ ਹੋਏ ਨੇ ਬਣਾਉਣ। ਬਾਕੀ ਮੈਂ ਸਾਰੇ ਥੱਲੇ ਕੰਮ ਕਾਰ ਨਿਬੇੜ ਕੇ ਉੱਪਰ ਕਰਿਆ ਥੋੜ੍ਹਾ ਮੋਟਾ ਕੰਮ। ਬਾਕੀ ਹੁਣ ਆਪਾਂ ਰੋਟੀ ਦੀ ਤਿਆਰੀ ਕਰਾਂਗੇ, ਉਹਨਾਂ ਨੂੰ ਰੋਟੀ ਦੇਵਾਂਗੇ ਜਿਹੜੇ ਉੱਥੇ ਲੱਗੇ ਹੋਏ ਨੇ ਸੇਵਾਦਾਰ, ਹੈ ਨਾ, ਸੇਵਾ ਕਰ ਰਹੇ ਨੇ, ਸਵੇਰ ਦੇ ਲੱਗੇ ਹੋਏ ਨੇ ਵਿਚਾਰੇ। ਚਾਹ ਤਾਂ ਆਪਾਂ ਨੇ ਉਹਨਾਂ ਨੂੰ ਦੇ ਤੀ ਕਰਕੇ, ਤੇ ਹੁਣ ਬਸ ਰੋਟੀ ਦੇਵਾਂਗੇ। ਤੇ ਮੈਂ ਨਾ ਸਵੇਰ ਦੇ ਆਲੂ ਧਰੇ ਹੋਏ ਸੀ ਉਬਲਣੇ, ਮੈਂ ਹੁਣ ਉਬਲ ਗਏ ਇਹ, ਤੇ ਇਹਨਾਂ ਨੂੰ ਛਿੱਲ ਲਾਂਗੇ ਆਪਾਂ ਨਾ, ਆਲੂ ਵਾਲੇ ਪਰੌਂਠੇ ਲਾਹ ਕੇ ਦੇਵਾਂਗੇ ਉਹਨਾਂ ਨੂੰ, ਜਿਹੜੇ ਉੱਥੇ ਸੇਵਾ ਕਰ ਰਹੇ ਨੇ, ਖਾ ਲੈਣਗੇ। ਫਿਰ ਮੈਂ ਕਿਹਾ ਵੀ ਹੁਣ ਫਟਾਫਟ ਆਲੂ ਛਿੱਲ ਲਾਂ, ਆਲੂ ਛਿੱਲ ਕੇ ਆਪਾਂ ਪਰੌਂਠੇ ਲਾ ਲਾਂਗੇ, ਦਹੀਂ ਦੇ ਨਾਲ ਦੇ ਦਾਂਗੇ। ਤੇ ਬਾਕੀ ਤੁਹਾਡੇ ਨਾਲ ਉੱਥੇ ਵੀ ਵੀਡੀਓ ਸ਼ੇਅਰ ਕਰਦੇ ਮੈਂ। ਜਸਕਰਨ ਹੋਣੀ ਆਉਣਗੇ, ਹਾਲੇ ਤਾਂ ਉੱਥੇ ਹੀ ਨੇ। ਉਹ ਜਦੋਂ ਘਰੇ ਗੇੜਾ ਮਾਰਨਗੇ, ਉਹਨਾਂ ਨੂੰ ਕਹੂੰਗੀ ਵੀ ਉੱਥੇ ਵੀਡੀਓ ਬਣਾ ਦੇਣਗੇ। ਲੱਗੇ ਹੋਏ ਨੇ, ਪਹਿਲਾ ਘਾਣਾ ਇੱਕ ਮਤਲਬ ਰਲਾ ਤਾ ਉਹਨਾਂ ਨੇ ਪਾਇਆ ਹੋਇਆ ਉਹਦੇ ਵਿੱਚ, ਦੇਗੇ ਦੇ ਵਿੱਚ ਬਣਨ ਵਾਸਤੇ। ਫਿਰ ਤੁਹਾਨੂੰ ਦਿਖਾਉਂਦੇ ਹਾਂ ਉੱਥੇ। ਬਾਕੀ ਅਰਦਾਸ ਕਰਾਵਾਂਗੇ ਬਾਬਾ ਜੀ ਨੂੰ ਸੱਦ ਕੇ ਆਪਾਂ, ਜਦ ਨੂੰ ਆਪਾਂ ਪ੍ਰਸ਼ਾਦੇ ਤਿਆਰ ਕਰ ਲਈਏ ਉਹਨਾਂ ਨੂੰ ਦੇਣ ਵਾਸਤੇ। ਬਾਕੀ ਜੀ ਬਣੇ ਰਹੋ ਬਲੌਗ ਦੇ ਨਾਲ।
ਹਾਂਜੀ, ਇੱਥੇ ਮੈਂ ਸਾਰੀ ਤਿਆਰੀ ਕਰਕੇ ਲੱਗ ਗਈ ਸੀਗੀ ਪਰੌਂਠੇ ਪਕਾਉਣ, ਤੇ ਮੈਨੂੰ ਐ ਸੀਗਾ ਵੀ ਫਟਾਫਟ ਲਾ ਦਾਂ। ਵੈਸੇ ਤਾਂ ਟਾਈਮ ਹਾਲੇ 9 ਕੁ ਵਜੇ ਦਾ ਹੋਇਆ ਸੀਗਾ, ਕਿਉਂਕਿ ਜੀ ਕੰਮ ਕਾਰ ਸਾਰੇ ਕਰਨੇ ਸੀਗੇ, ਫਿਰ ਇਕੱਲੀ ਨੇ ਫਿਰ ਸਾਰੇ ਹੀ ਨਿਬੇੜ ਕੇ ਉਸ ਤੋਂ ਬਾਅਦ ਹੀ ਪਰੌਂਠੇ ਲਾਹੁਣ ਲੱਗੀ ਸੀਗੀ। ਤੇ ਮੈਨੂੰ ਐ ਸੀਗਾ ਵੀ ਫਟਾਫਟ ਚਲੋ ਇਹਨਾਂ ਨੂੰ ਪ੍ਰਸ਼ਾਦਾ ਛਕਾ ਦਾਂ ਜਿਹੜੇ ਲੱਗੇ ਹੋਏ ਨੇ ਉੱਥੇ ਤੇ ਸੇਵਾਦਾਰ, ਤੇ ਤਾਂ ਕਰਕੇ ਮੈਂ ਬਣਾਉਣ ਲੱਗੀ ਸੀ ਪਹਿਲਾਂ ਸਾਰੇ ਕੰਮ ਛੱਡ ਕੇ। ਮੈਂ ਤਾਂ ਫਿਰ ਸਾਰਿਆਂ ਨਾਲੋਂ ਬਾਅਦ 'ਚ ਗਈ ਸੀਗੀ। ਵੈਸੇ ਤਾਂ ਮੈਂ ਸਵੇਰੇ ਸਾਝਰੇ ਮੱਥਾ ਟੇਕ ਕੇ ਆਈ ਸੀ ਤੇ ਨਹਾ ਧੋ ਕੇ ਆਪਾਂ ਜਿਹੜੀ ਸੇਵਾ ਕਰਕੇ ਆਉਂਦੇ ਹੁੰਦੇ ਝਾੜੂ ਦੀ, ਉਹ ਲਾ ਆਏ ਸੀਗੇ। ਤੇ ਬਾਕੀ ਫਿਰ ਆ ਕੇ ਦੁਬਾਰਾ ਕੰਮ ਕਰਨ ਲੱਗ ਗਈ ਸੀਗੀ। ਤੇ ਸਾਝਰੀ ਤਿਆਰੀ ਕਰ ਲਈ ਸੀਗੀ ਇਹਨਾਂ ਨੇ ਬਣਾਉਣ ਦੀ। ਇੱਦਾਂ ਸੀਗਾ ਵੀ ਬੱਚਿਆਂ ਨੇ ਨਾ ਵੀ ਸਕੂਲ ਦੇ ਪੇਪਰ ਚੱਲਦੇ ਸੀਗੇ, ਬੱਚਿਆਂ ਨੇ ਸਾਝਰੇ ਮੁੜ ਜਾਣਾ ਸੀਗਾ ਪੇਪਰ ਦੇ ਦੇ ਕੇ ਸਕੂਲੋਂ। ਸਾਨੂੰ ਐਂ ਹੁੰਦਾ ਵੀ ਜਿੰਨਾ ਵੀ ਬੱਚਾ ਛੇਤੀ ਆਉਣਗੇ ਹੈ ਨਾ, ਮਤਲਬ ਵੀ ਚੌਲ ਬਣਨਗੇ ਛੇਤੀ, ਬੱਚਿਆਂ ਨੂੰ ਖਿਲਾ ਹੋ ਜਾਣਗੇ, ਕਿਉਂਕਿ ਫਿਰ ਬੱਚਿਆਂ ਦੇ ਨਾਲ ਇਹ ਹੁੰਦਾ ਹੈ ਨਾ, ਚੌਲਾਂ ਦਾ ਭੰਡਾਰਾ ਵਧੀਆ ਛਕ ਲੱਗ ਜਾਂਦਾ। ਫਿਰ ਕਾਫੀ ਬੱਚੇ ਹੁੰਦੇ ਨੇ, ਸਾਰੇ ਬੱਚਿਆਂ ਨੂੰ ਵੰਡੇ ਜਾਂਦੇ ਨੇ, ਸਕੂਲਾਂ ਦੇ ਹੋ ਜਾਂਦੇ, ਦੋ ਤਿੰਨ ਸਕੂਲ ਹੋ ਜਾਂਦੇ ਨੇ। ਅਤੇ ਜਸਕਰਨ ਆਪਦੇ ਸਕੂਲ 'ਚ ਤਾਂ ਬਾਲਟੀਆਂ 'ਚ ਪਾ ਕੇ ਫੜਾਇਆ ਸੀਗਾ। ਸਹਿਜਪ੍ਰੀਤ ਕਹਿੰਦਾ ਵੀ ਇੱਧਰੋਂ ਜਦ ਨਿੰਗਣਗੇ ਬੱਚੇ ਵੀ ਥੋੜ੍ਹੇ ਸੀਗੇ ਅੱਜ, ਅੱਧੇ ਬੱਚਿਆਂ ਨੂੰ ਤਾਂ ਛੁੱਟੀ ਸੀ, ਥੋੜ੍ਹੀਆਂ ਜਿਹੀਆਂ ਕਲਾਸਾਂ ਲੱਗੀਆਂ ਸੀਗੀਆਂ ਬੜੇ ਸਕੂਲ 'ਚ ਆਪਣੇ। ਅਤੇ ਫਿਰ ਸਹਿਜ ਕਹਿੰਦਾ ਜਦੋਂ ਇੱਧਰ 'ਚ ਹੀ ਨਿੰਗਣਗੇ ਵੀ ਉਹ ਉਦੋਂ ਛਕ ਲੈਣਗੇ। ਅਤੇ ਜਿਹੜਾ ਆਪਣੇ ਨਾਲ ਦੇ ਸਕੂਲ ਹੈ ਇੱਥੇ ਬਾਬਾ ਸੁੰਦਰ ਦਾਸ ਦਾ, ਉਹ ਬੱਚੇ ਵੀ ਛੁੱਟੀ ਵੇਲੇ ਆ ਗਏ ਸੀਗੇ, ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ। ਅਤੇ ਇਹ ਇੱਕ ਘਾਣਾ ਬਣ ਚੁੱਕਿਆ ਸੀਗਾ ਆਪਣਾ, ਇਹਨਾਂ ਨੇ ਮਤਲਬ ਫੋਲਤਾ ਸੀਗਾ, ਠੰਡਾ ਹੋਣਾ ਪਾਤਾ ਸੀਗਾ। ਅਤੇ ਬਾਕੀ ਹੋਰ ਬਣ ਰਹੇ ਸੀਗੇ ਉੱਧਰ ਚੌਲ, ਅਤੇ ਜਸਕਰਨ ਬਣਾ ਰਿਹਾ ਇੱਥੇ ਵੀਡੀਓ। ਬਾਕੀ ਜੀ ਤੁਹਾਡਾ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਅਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ। ਅਤੇ ਇੱਥੇ ਲੱਗੇ ਹੋਏ ਸੀਗੇ ਬਣਾਉਣ। ਦੂਸਰਾ ਇਹ ਘਾਣਾ ਪਾਇਆ ਹੋਇਆ ਸੀਗਾ ਆਪਾਂ ਨੇ ਐਤਕੀ ਨਾ 60 ਕਿੱਲੋ ਚੌਲਾਂ ਦੇ ਲਾਤੇ ਸੀਗੇ ਭੰਡਾਰਾ, ਅਤੇ ਬਾਬਾ ਜੀ ਦੀ ਕਿਰਪਾ ਹੋਈ ਹੈ ਨਾ। ਵੈਸੇ ਜਿੰਨਾ ਕੁ ਸਾਤੋਂ ਹੁੰਦਾ ਸਰਦਾ, ਅਸੀਂ ਇਹ ਨਹੀਂ ਹੁੰਦਾ ਵੀ ਸੁੱਖਦੇ ਹੁੰਦੇ ਹਾਂ ਵੀ ਇੰਨਾ ਲਾਵਾਂਗੇ ਹਰੇਕ ਸਾਲ, ਜਿੰਨੀ ਕੁ ਸਾਡੀ ਹੁੰਦੀ ਆ ਵੀ ਚਲੋ ਹੈ ਨਾ, ਵੀ ਆਪਣੀ ਕਹਿੰਦੇ ਹੁੰਦੇ ਪਹੁੰਚ ਹੁੰਦੀ ਆ ਜਿੰਨੀ ਕੁ ਹੈ ਨਾ, ਆਪਾਂ ਉਨਾ ਕੁ ਕਰ ਦਿੰਦੇ ਹਾਂ, ਜ਼ਿਆਦਾ ਨਹੀਂ ਹੁੰਦਾ ਹੈਗਾ ਵੀ ਜਿੰਨਾ ਕੁ ਹੁੰਦਾ ਹੈ ਨਾ ਉਨਾ ਕੁ ਕਰ ਦਈਦਾ। ਵੀ ਬਾਬਾ ਜੀ ਕਿਹੜਾ ਕਹਿੰਦੇ ਨੇ ਹੈ ਨਾ ਵੀ ਜ਼ਿਆਦਾ ਕਰੋ, ਬਸ ਇੱਦਾਂ ਹੁੰਦਾ ਵੀ ਚਲੋ ਹੈ ਨਾ, ਐ ਹੁੰਦਾ ਵੀ ਜਿਹੜੀ ਚੀਜ਼ ਨੂੰ ਆਪਾਂ ਮੰਨਦੇ ਹਾਂ ਵੀ ਚਲੋ ਹੈ ਨਾ ਹਰੇਕ ਸਾਲ ਚਲੋ ਕਰ ਹੋ ਜਾਂਦੇ ਨੇ ਉਨੇ ਕੁ। ਅਤੇ ਬਾਬਾ ਜੀ ਦੀ ਕਿਰਪਾ ਹੋਈ ਇਸ ਵਾਰ, ਚਲੋ ਆਪਣੀ ਐਂ ਸੀਗਾ ਵੀ ਚਲੋ ਇਹਦੀ YouTube ਦੀ ਇਨਕਮ ਆਈ ਹੋਈ ਸੀਗੀ, ਅਤੇ ਫਿਰ ਮੈਂ ਕਿਹਾ ਵੀ ਚਲੋ ਐਤਕੀ ਵੱਧ ਲਾ ਦਿੰਦੇ ਹਾਂ, ਸੈਕਿੰਡ ਪੇਮੈਂਟ ਆਈ ਸੀਗੀ ਅਤੇ ਤਾਂ ਕਰਕੇ। ਅਤੇ ਬਾਬਾ ਜੀ ਦੀ ਕਿਰਪਾ ਨਾਲ ਹੀ ਆ ਜੀ ਸਭ ਕੁਛ ਹੈ ਨਾ, ਇੱਥੋਂ ਹੀ ਮਿਲਿਆ ਸਭ ਕੁਛ ਮੈਨੂੰ ਤਾਂ। ਅਤੇ ਦੇਖੋ ਇੱਥੇ ਜਸਕਰਨ ਬਾਬਾ ਜੀ ਦੇ ਬਣਾ ਰਿਹਾ ਵੀਡੀਓ ਅੰਦਰੋਂ। ਅਤੇ ਫਿਰ ਮੈਂ ਸਾਰੇ ਆਪਦੇ ਸਾਰੇ ਕੰਮ ਨਿਬੇੜ ਕੇ ਫਿਰ ਗਈ ਸੀਗੀ ਇੱਥੇ। ਜਾਨੂੰ ਇਹਨਾਂ ਨੇ ਮਤਲਬ ਥੋੜ੍ਹੇ ਜਿਹੇ ਰਹਿ ਗਏ ਸੀਗੇ ਬਣਾਉਣ ਤੋਂ, ਉਹ ਪਾਏ ਹੋਏ ਸੀਗੇ ਦੂਸਰੇ ਟਾਬੇ ਦੇ ਵਿੱਚ, ਅਤੇ ਬਾਕੀ ਇੱਕ ਆਹ ਦੇਗਾ ਵਿਹਲੀ ਹੋ ਗਿਆ ਸੀਗਾ। ਮੈਂ ਸਹਿਜ ਨੂੰ ਕਿਹਾ, ਮੈਂ ਚੱਲ ਮੈਂ ਆਈ ਤਾਂ ਹੋਈ ਹਾਂ ਵੀ ਚੱਲ ਇਹ ਤੇਰੇ ਨਾਲ ਮਜਾ ਦਿੰਦੀ ਹਾਂ। ਸਹਿਜ ਵਿੱਚੋਂ ਮਾਂਜਣ ਲੱਗਿਆ ਹੋਇਆ ਸੀਗਾ ਸਰਫ ਦੇ ਨਾਲ। ਮੈਂ ਕਿਹਾ ਵੀ ਰੇਤਾ ਲੈ ਕੇ ਬਾਹਰੋਂ ਮਾਂਜ ਦਿੰਦੇ ਹਾਂ ਕਿਉਂਕਿ ਕਾਲਾ ਹੋ ਗਿਆ ਸੀਗਾ। ਫਿਰ ਇੱਦਾਂ ਸੀਗਾ ਵੀ ਸਮਾਰ ਕੇ ਸਾਫ਼ ਕਰਕੇ ਦੇਣਾ ਆਪਾਂ ਨੇ ਦੇਗਾ, ਇਹ ਗੁਰਦੁਆਰੇ ਸਾਹਿਬ ਦੇ ਦੇਗੇ ਸੀਗੇ ਅਤੇ ਉੱਥੋਂ ਲਿਆਂਦੇ ਹੋਏ ਸੀਗੇ।
ਗੁਰਦੁਆਰੇ ਫੜਾਵਾਂਗੇ।
ਫਿਰ ਆਪਾਂ ਜਾਨੂੰ ਉਹਨਾਂ ਨੂੰ ਧੋ ਕੇ ਸਮਾਰ ਕੇ ਰੱਖ ਦਾਂਗੇ, ਸੁੱਕ ਜੂਗਾ।
ਸ਼ਾਇਦ ਤੋਤੇ ਕਿੰਨੇ ਘੈਂਟ ਸੀ ਹਨਾ?
ਜਾਨੂੰ ਇੱਕ ਦੇਗਾ ਹੋਰ ਧਰਿਆ ਹੋਇਆ, ਉਹ ਬਸ ਆਖਰੀ ਦੇਗਾ ਰਹਿ ਗਿਆ ਸੀਗਾ ਬਣਾਉਣ ਤੋਂ, ਅਤੇ ਉਹਨੂੰ ਬਾਅਦ 'ਚ ਮਾਂਜ ਦਾਂਗੇ।
ਹਨਾ ਸ਼ਾਇਦ ਤੋਤੇ ਕਿੰਨੇ ਘੈਂਟ ਸੀ? ਸ਼ਾਇਦ ਤੋਤੇ ਕਿੰਨੇ ਘੈਂਟ ਸੀ?
ਮੈਨੂੰ ਕਿਹਾ ਸੀ, ਮੈਂ ਕਿਹਾ ਵੀ ਰੇਤਾ ਨਾਲ ਮਾਂਜ ਦੇਣ ਦੇ ਮੈਨੂੰ।
ਓ ਸਹਿਜ, ਤੋਤੇ ਕਿੰਨੇ ਘੈਂਟ ਸੀ ਹਨਾ?
ਇਹ ਮੈਨੂੰ ਕਹਿਣ ਲੱਗੇ, ਕਹਿੰਦਾ ਮੰਮੀ ਵੀ ਥੱਲਿਓਂ ਨਾ ਮਾਂਜੀ, ਵੀ ਛੱਡ ਪਰੇ ਥੱਲਿਓਂ।
ਸਹਿਜ, ਤੋਤੇ ਕਿੰਨੇ ਘੈਂਟ ਸੀ ਹਨਾ?
ਮੈਂ ਕਿਹਾ ਨਹੀਂ, ਵੀ ਜਿਹੜੇ ਮੋਟੇ ਮੋਟੀ ਕਾਲਸ ਆ ਉਹ ਰੇਤੇ ਦੇ ਨਾਲ ਸਮਾਰ ਕੇ ਲੈ ਜੂਗੀ।
ਆ ਤੈਨੂੰ ਦਿਖਾ ਕੇ ਲੈ ਕੇ ਆਣਾ ਮੰਮਾ ਮੈਂ ਤੋਤੇ।
ਥੱਕ ਗਏ ਸੀਗੇ ਬੱਚੇ ਅੱਜ, ਸਵੇਰ ਦੇ ਲੱਗੇ ਹੋਏ ਨੇ, ਭੱਜ ਦੌੜ ਤੇ ਬਹੁਤ ਹੋਈ ਪਈ ਸੀਗੀ ਇਹਨਾਂ ਦੀ। ਤੇ ਬਹੁਤ ਮਤਲਬ ਫਿਰ ਜਦੋਂ ਸੰਗਤ ਆਉਂਦੀ ਆ ਖਾਣ ਹੈ ਨਾ, ਤੇ ਅਲੌਸਮੈਂਟਾਂ ਕਰਾਤੀਆਂ ਸੀਗੀਆਂ ਆਪਾਂ ਨੇ, ਫਿਰ ਉਦੋਂ ਵੀ ਭਾਜੜ ਪੈ ਜਾਂਦੀ ਹੈ ਇਹਨਾਂ ਨੂੰ ਫਟਾਫਟ ਜਦ ਵੰਡਣੇ ਹੁੰਦੇ ਆ। ਤੇ ਵੈਸੇ ਤਾਂ ਆ ਜਾਂਦੇ ਨੇ ਹੈ ਨਾ, ਨਾਲ ਲੱਗ ਜਾਂਦੇ ਨੇ ਸੇਵਾਦਾਰ। ਤੇ ਕਾਫੀ ਜਾਣੇ ਸੀਗੇ ਇਸ ਟਾਈਮ ਤਾਂ ਮੈਨੂੰ ਲੱਗਦਾ ਥੋੜ੍ਹੇ ਜਿਹੇ ਜਾਣੇ ਰਹਿ ਗਏ ਸੀਗੇ, ਬਾਕੀ ਚਲੇ ਗਏ ਸੀਗੇ। ਕਿਉਂ ਮੈਂ ਵੀ ਬਾਅਦ 'ਚ ਗਈ ਸੀ, ਮੈਨੂੰ ਐ ਸੀਗਾ ਵੀ ਚਲੋ ਉੱਥੇ ਹੈ ਨਾ ਵੀ ਕਾਹਨੂੰ, ਮਤਲਬ ਕਾਫੀ ਜਾਣੇ ਫਿਰਦੇ ਸੀਗੇ, ਵੀ ਕਾਹਨੂੰ ਬੰਦਿਆਂ ਦੇ ਵਿੱਚ ਜਾਣਾ, ਵੀ ਬਾਅਦ 'ਚ ਜਾਊਂਗੀ। ਤੇ ਫਿਰ ਮੈਂ ਬਾਅਦ 'ਚ ਆਈ ਸੀ ਇੱਥੇ, ਜਾਨੂੰ ਤਾਂ ਇੱਕ ਦੋ ਜਾਣੇ ਰਹਿ ਗਏ ਸੀਗੇ ਇੱਥੇ, ਬਾਕੀ ਸਭ ਚਲੇ ਗਏ ਸੀਗੇ ਆਪਦੇ ਘਰਾਂ ਨੂੰ। ਤੇ ਇਹ ਦੇਖੋ ਜੀ, ਇਹ ਘਾਣਾ ਆਖਰੀ ਬਸ ਇਹੀ ਰਹਿ ਗਿਆ, ਇਹ ਵਰਤਾਉਣਾ ਇਹਨਾਂ ਨੇ। ਤੇ ਵਧੀਆ ਖੁੱਲ੍ਹੇ ਚੌਲ ਲੱਗ ਜਾਂਦੇ ਨੇ, ਖੁੱਲ੍ਹੇ ਡੁੱਲੇ ਹੈ ਨਾ। ਤੇ ਇੱਥੇ ਫਿਰ ਮੈਂ ਇਹ 3:30 ਵਜੇ ਦਾ ਟਾਈਮ ਸੀ ਜਦੋਂ ਸਾਰੇ ਹੀ ਚੌਲ ਵਰਤਾਏ ਗਏ। ਫਿਰ ਮੈਂ ਚਲੋ, ਮੈਂ ਕਿਹਾ ਵੀ ਚਲੋ ਬੱਚਿਆਂ ਦੇ ਨਾਲ ਜਾ ਕੇ ਹੈ ਨਾ ਸਮਾਨ ਚੁਕਵਾ ਲਿਆਵਾਂ। ਇਹ ਲੱਗੇ ਹੋਏ ਸੀਗੇ, ਬਸ ਆਹ ਥੋੜ੍ਹੇ ਜਿਹੇ ਰਹਿ ਗਏ ਸੀ। ਕਹਿੰਦੇ ਮੰਮੀ ਚੱਲ ਚਾਦਰ ਵੀ ਝਾੜ ਦੇ, ਵੀ ਪੱਲੀ ਵੀ ਚੱਕ ਲੈ ਤੇ ਵੀ ਜਿਹੜੇ ਪਏ ਨੇ ਵੀ ਇਹ ਪਲੇਟ 'ਚ ਕੱਢ ਲੈ। ਮੈਂ ਕਿਹਾ ਚੱਲ ਮੈਂ ਸਾਫ਼ ਕਰ ਦਿੰਦੀ ਹਾਂ। ਇੱਥੇ ਜਸਕਰਨ ਲੱਗਿਆ ਹੋਇਆ ਸਾਫ਼ ਕਰਨ, ਉਹਨੇ ਵਿਚਾਰੇ ਨੇ ਸਾਰਾ ਹੀ ਸਾਫ਼ ਕਰਤਾ, ਪਾਣੀ ਛਿੜਕ ਕੇ ਧੋਤਾ।
ਚਲੋ 3:30 ਹੋ ਗਏ ਤੇ ਆਪਣੇ ਭੰਡਾਰੇ ਦੀ ਸਮਾਪਤੀ ਹੋ ਗਈ।
ਤੇ ਬਸ ਇੰਨੀ ਕੁ ਜਗ੍ਹਾ ਰਹਿ ਗਈ ਸੀਗੀ ਸਮਾਰਨ ਤੋਂ, ਚੌਲ ਖਿੰਡੇ ਹੋਏ ਸੀਗੇ ਜਿੱਥੇ, ਬਾਕੀ ਸਾਰਾ ਸਾਫ਼ ਕਰਤਾ ਸੀਗਾ।
ਇੱਧਰ ਭੱਠੀ ਬੰਦ ਕਰਤੀ ਹੈ, ਕਰਤੀ ਤੈਂ ਬੰਦ ਕਰੀ।
ਕਹਿੰਦਾ ਮੰਮੀ ਅਸੀਂ ਤਾਂ ਥੱਕ ਗਏ। 3:30 ਵਜੇ ਗਏ ਸੀਗੇ ਇਹਨਾਂ ਨੂੰ ਲੱਗੇ ਹੋਏ ਨੇ, ਸਵੇਰ ਦੇ ਲੱਗੇ ਹੋਏ ਸੀਗੇ ਤੜਕੇ ਦੇ।
ਥੱਕ ਗਏ ਸਾਰੇ ਬੱਚੇ ਵੀ, ਸਵੇਰ ਦੇ ਲੱਗੇ ਹੋਏ ਨੇ। ਜਸਕਰਨ ਨੇ ਸਾਰੀ ਸਫਾਈ ਕਰਤੀ। ਲੈਣੇ ਸੀ ਕਿੱਥੇ ਨੇ? ਵਿਚਾਰਾ ਹੁਣ ਲੈ ਗਿਆ ਹੈ।
ਇੱਥੇ ਪਹਿਲਾਂ ਤਾਂ ਬੱਚੇ ਲੈ ਗਏ ਸੀਗੇ ਗੁੱਜਰਾਂ ਦੇ ਬੱਚੇ, ਦੁਬਾਰਾ ਫੇਰ ਆਏ ਸੀਗੇ। ਜਾਨੂੰ ਮੈਂ ਇਹਨੂੰ ਕਿਹਾ ਵੀ ਹੁਣ ਤਾਂ ਅਸੀਂ ਵੀ ਸਮਾਪਤੀ ਕਰਤੀ, ਵੀ ਹੈ ਨਹੀਂ ਗੇ। ਫਿਰ ਮੈਂ ਸਹਿਜ ਨੂੰ ਕਹਿ ਰਹੀ ਸੀ, ਮੈਂ ਕਿਹਾ ਚੱਲ ਘਰੇ ਥੋੜ੍ਹੇ ਜਿਹੇ ਪਏ ਨੇ, ਉਹਨਾਂ 'ਚੋਂ ਪਾ ਦਿੰਦੀ ਹਾਂ ਇਹਨਾਂ ਨੂੰ। ਕਹਿੰਦਾ ਮੰਮੀ ਇਹ ਤਾਂ ਖਾਸੇ ਜਾਣੇ ਨੇ। ਮੈਂ ਚੱਲ ਥੋੜ੍ਹੇ ਥੋੜ੍ਹੇ ਪਾ ਦਿੰਦੀ ਹਾਂ, ਜਵਾਕ ਆਏ ਨੇ ਹੈ ਨਾ। ਤੇ ਘਰੇ ਰੱਖ ਲਏ ਸੀਗੇ ਵੀ ਚਲੋ ਜਿਹਦੇ ਦੇਣੇ ਆ ਦੇ ਦਾਂਗੇ। ਬਾਕੀ ਜੀ ਵੀਡੀਓ ਇੱਥੇ ਹੀ ਐਂਡ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਸਤਿ ਸ਼੍ਰੀ।